ਆਹ ਤੁਸੀਂ ਕੀ ਕੀਤਾ ਜੀ? ਜਿਹੜੇ ਕੰਮ ਬਾਰੇ ਆਪਾਂ ਘਰੋਂ ਮਿੱਥ ਕੇ ਗਏ ਸੀ, ਉਹ ਕੰਮ ਤਾਂ ਵਿਚਾਲੇ ਹੀ ਛੱਡਤਾ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਭੈਣ ਜੀ ਨਾਲ ਆ ਜ਼ਮੀਨ ਨਾਮ ਲਵਾਉਣ ਬਾਰੇ ਗੱਲ ਕਿਉਂ ਨਹੀਂ ਕੀਤੀ?
ਸਰਬਜੀਤ, ਤੈਨੂੰ ਕੀ ਦੱਸਾਂ, ਜਦੋਂ ਤੈਨੂੰ ਤੇ ਮਿੰਦੋ ਭੈਣ ਨੂੰ ਹੱਸਦਿਆਂ ਵੇਖਿਆ ਤਾਂ ਮੈਨੂੰ ਲੱਗਿਆ ਕਿਤੇ ਮੇਰੀ ਗੱਲ ਨਾ ਹਾਸੇ ਗਵਾਚ ਹੀ ਨਾ ਜਾਣ। ਪਤਾ ਨਹੀਂ ਕਿਉਂ ਬਚਪਨ ਤੋਂ ਲੈ ਕੇ ਮਿੰਦੋ ਭੈਣ ਨੂੰ ਇਸ ਤਰ੍ਹਾਂ ਕਦੀ ਨਹੀਂ ਹੱਸਦੇ ਵੇਖਿਆ। ਉਹਦੇ ਹਾਸਿਆਂ ਨੇ ਤਾਂ ਮੈਨੂੰ ਸਭ ਕੁਝ ਹੀ ਭੁਲਾ ਦਿੱਤਾ, ਮੇਰੀ ਹਿੰਮਤ ਨੂੰ ਚਕਨਾਚੂਰ ਕਰ ਦਿੱਤਾ। ਮੇਰੀ ਮਿੰਦੋ ਭੈਣ ਦੇ ਹਾਸੇ ਮੂਹਰੇ 2 ਕਿੱਲੇ ਮੈਨੂੰ ਮਾਮੂਲੀ ਲੱਗੇ। ਮੈਨੂੰ ਲੱਗਿਆ ਜੇ ਮੇਰੀ ਮਿੰਦੋ ਭੈਣ ਦੇ ਹਾਸਿਆਂ ਦੀ ਕੀਮਤ 2 ਕਿੱਲੇ ਆ ਤਾਂ ਇਹ ਬਹੁਤ ਥੋੜ੍ਹੀ ਕੀਮਤ ਹੈ। ਸਰਬਜੀਤ, ਤੂੰ ਉਹਦੇ ਕਹਿੰਦੀ ਨਹੀਂ ਸੀ ਕਿ ਖੂਨ ਦੇ ਰਿਸ਼ਤੇ ਹੱਦਾਂ ਕਦੋਂ ਵੇਖਦੇ ਆ, ਇਹ ਸਾਰੀਆਂ ਹੱਦਾਂ ਤੋੜ ਦਿੰਦੇ ਆ। ਸੱਚਮੁੱਚ ਇਹ ਖੂਨ ਦੇ ਰਿਸ਼ਤੇ ਕਿਸੇ ਵੀ ਹੱਦ ਅੰਦਰ ਨਹੀਂ ਰਹਿੰਦੇ, ਨਾ ਹੀ ਕਿਸੇ ਚਾਰ ਦੀਵਾਰੀ ਅੰਦਰ ਰਹਿੰਦੇ ਆ। ਇਹ ਤਾਂ ਉਸ ਨੀਲੀ ਸੱਤ ਵਾਲੇ ਦੇ ਖੁੱਲ੍ਹੇ ਡੁੱਲੇ ਅਸਮਾਨ ਥੱਲੇ ਰਹਿੰਦੇ ਆ। ਸਰਬਜੀਤ, ਮੈਂ ਅੱਜ ਮਹਿਸੂਸ ਕੀਤਾ ਕਿ ਇਕੱਲਾ ਚੌਂਕ ਪੱਥਰੀ ਲੋਹੇ ਨੂੰ ਨਹੀਂ ਖਿੱਚਦਾ, ਬਲਕਿ ਖੂਨ ਵੀ ਖੂਨ ਨੂੰ ਖਿੱਚਦਾ। ਸਰਬਜੀਤ, ਔਰਤ ਹਮੇਸ਼ਾ ਤਿਆਗੀ ਰਹੀ ਆ, ਆਪਣੇ ਪੇਕਿਆਂ ਦੇ ਘਰ ਨੂੰ ਤਿਆਗ ਕੇ ਆਪਦੇ ਸਹੁਰਿਆਂ ਦੇ ਘਰ ਨੂੰ ਆਪਣਾ ਬਣਾ ਲੈਂਦੀ ਆ ਤੇ ਆਪਦਾ ਭੈਣ ਭਰਾ ਤਿਆਗ ਕੇ ਸਹੁਰਿਆਂ ਦੇ ਘਰ ਦੇ ਪਰਿਵਾਰ ਨੂੰ ਆਪਣਾ ਬਣਾ ਲੈਂਦੀ ਆ। ਜੇ ਇੱਕ ਭੈਣ ਆਪਦੇ ਭਰਾ ਨੂੰ ਜ਼ਮੀਨ ਛੱਡ ਸਕਦੀ ਆ ਤਾਂ ਫਿਰ ਭਰਾ ਆਪਦੀ ਭੈਣ ਨੂੰ ਕਿਉਂ ਨਹੀਂ ਛੱਡ ਸਕਦਾ? ਸਰਬਜੀਤ, ਜੇ ਮਿੰਦੋ ਭੈਣ ਨੇ ਮੈਥੋਂ ਆਪਣਾ ਹਿੱਸਾ ਮੰਗਿਆ ਤਾਂ ਮੈਂ ਉਹਨੂੰ ਖੁਸ਼ੀ-ਖੁਸ਼ੀ ਦੇ ਦੇਵਾਂਗਾ।
ਤੁਹਾਡੀਆਂ ਗੱਲਾਂ ਤੇ ਜੀ ਮੈਨੂੰ ਮਾਣ ਮਹਿਸੂਸ ਹੋ ਗਿਆ। ਸੱਚਮੁੱਚ ਇਹ ਜ਼ਮੀਨਾਂ ਜਾਇਦਾਦਾਂ ਖੂਨ ਦੇ ਰਿਸ਼ਤਿਆਂ ਨਾਲੋਂ ਵੱਡੀਆਂ ਨਹੀਂ। ਤੁਸੀਂ ਫਿਕਰ ਨਾ ਕਰੋ, ਮੈਂ ਹਮੇਸ਼ਾ ਹੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹਾਂ। ਨਾਲੇ ਘਬਰਾਇਓ ਨਾ, ਉਸ ਮਾਲਕ ਦਾ ਦਿੱਤਾ ਸਭ ਕੁਝ ਆਪਣੇ ਕੋਲ। ਸਭ ਤੋਂ ਵੱਡੀ ਦਾਤ ਪੁੱਤਰ ਦੀ ਹੁੰਦੀ ਹੈ, ਜੋ ਆਪਣੇ ਕੋਲ ਹੈ। ਹੋਰ ਆਪਾਂ ਨੂੰ ਕੀ ਚਾਹੀਦਾ ਹੈ? ਬਸ ਰੱਬ ਆਪਣੇ ਜਵਾਕ ਨੂੰ ਤੰਦਰੁਸਤੀਆਂ ਬਖਸ਼ੇ ਤੇ ਲੰਮੀਆਂ ਉਮਰਾਂ ਬਖਸ਼ੇ।
ਹੇ ਵਾਹਿਗੁਰੂ, ਹੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ।
ਮੇਰੇ ਮਨ ਵਿੱਚ ਕੀ ਆ ਇਹ ਤੁਸੀਂ ਭਲੀ ਭਾਂਤ ਜਾਣਦੇ ਹੋ। ਤੁਸੀਂ ਇਹ ਵੀ ਜਾਣਦੇ ਹੋ ਕਿ ਬਹੁਤ ਦਿਨਾਂ ਤੋਂ ਮਿੰਦੋ ਆਪਦੇ ਭਰਾ ਕੋਲੋਂ ਆਪਦੇ ਹਿੱਸੇ ਦੀ ਜ਼ਮੀਨ ਲੈਣ ਦੀ ਜਿੱਦ ਕਰ ਰਹੀ ਆ। ਮੇਰੇ ਲੱਖ ਵਾਰ ਸਮਝਾਉਣ ਤੇ ਵੀ ਉਹ ਸਮਝ ਨਹੀਂ ਰਹੀ। ਹੇ ਸੱਚੇ ਪਾਤਸ਼ਾਹ, ਮੇਰੇ 'ਚ ਜਿੰਨੀ ਵਾਹ ਸੀ ਮੈਂ ਲਾ ਦਿੱਤੀ। ਹੁਣ ਤਾਂ ਹੇ ਵਾਹਿਗੁਰੂ ਅਕਾਲ ਪੁਰਖ, ਤੁਸੀਂ ਹੀ ਕੋਈ ਚਮਤਕਾਰ ਕਰ ਸਕਦੇ ਹੋ। ਅੱਜ ਮਿੰਦੋ ਮੇਰੀ ਮਰਜ਼ੀ ਤੋਂ ਬਿਨਾਂ ਆਪਦੇ ਭਰਾ ਕੋਲੋਂ ਆਪਦੇ ਹਿੱਸੇ ਦੀ ਜ਼ਮੀਨ ਮੰਗਣ ਜਾ ਰਹੀ ਹੈ। ਹੇ ਸੱਚੇ ਪਾਤਸ਼ਾਹ, ਤੁਸੀਂ ਕੋਈ ਐਸਾ ਚਮਤਕਾਰ ਕਰੋ ਕਿ ਮਿੰਦੋ ਇਹ ਫੈਸਲਾ ਛੱਡ ਦੇਵੇ, ਕਿਉਂਕਿ ਸੱਚੇ ਪਾਤਸ਼ਾਹ, ਬਜ਼ੁਰਗਾਂ ਵੱਲੋਂ ਬਣਾਈਆਂ ਹੋਈਆਂ ਰੀਤਾਂ ਰਿਵਾਜਾਂ ਦਾ ਖਿਆਲ ਰੱਖਦੇ ਹੋਏ ਮੈਂ ਨਹੀਂ ਚਾਹੁੰਦਾ ਕਿ ਮਿੰਦੋ ਆਪਦੇ ਭਰਾ ਕੋਲੋਂ ਹਿੱਸਾ ਮੰਗ ਕੇ ਸਮਾਜ ਵਿੱਚ ਕੋਈ ਗਲਤ ਰੀਤੀ ਰਿਵਾਜ ਪਾਵੇ। ਹੇ ਸੱਚੇ ਪਾਤਸ਼ਾਹ, ਆਪਣੇ ਬੱਚੇ ਦੀ ਲਾਜ ਰੱਖਣਾ, ਆਪਣੇ ਬੱਚੇ ਦੀ ਲਾਜ ਰੱਖਣਾ। ਹੇ ਵਾਹਿਗੁਰੂ, ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ।
ਲੈ ਨੀ ਮਿੰਦੋ, ਅੱਜ ਤਾਂ ਰੱਬ ਨੇ ਤੇਰੀ ਨੇੜੇ ਹੋ ਕੇ ਸੁਣ ਲਈ। ਅੱਗੇ ਤਾਂ ਪਾਲੀ ਸਿਓ ਵੀ ਤੈਨੂੰ ਗੱਲ-ਗੱਲ ਤੇ ਸਮਝਾਉਣ ਲੱਗ ਜਾਂਦੇ ਸੀ, ਅੱਜ ਤਾਂ ਮਾੜਾ ਜਿਹਾ ਗੁੱਸੇ ਹੋਣ ਤੇ ਝੱਟ ਤਿਆਰ ਹੋ ਗਏ। ਮੈਂ ਵੀ ਅੱਜ ਆਪਦੇ ਹਿੰਮਤ ਭਰਾ ਨੂੰ ਜਾਣ ਸਾਰ ਕਹਿ ਦੂੰਗੀ, ਸਾਡਾ ਹੱਕ ਇੱਥੇ ਰੱਖ। ਨੀ ਮਿੰਦੋ, ਦੁਬਾਰਾ ਬੋਲ ਫਿਲਮਾਂ ਵਾਲਿਆਂ ਵਾਂਗੂ, ਸਾਡਾ ਹੱਕ
ਇੱਥੇ ਰੱਖ।
ਵੂ ਮੈਂ ਮਰ ਜਾ, ਜੇ ਪਾਲੀ ਸਿਓ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ, ਫਿਰ ਤਾਂ ਮੈਂ ਅੱਧੇ ਪਿੰਡ ਦੀ ਜ਼ਮੀਨ ਆਪਦੇ ਨਾਂ ਲਵਾ ਲੂੰ। ਧਰਮ ਨਾਲ ਪਾਲੀ ਸਿਓ, ਤੁਹਾਡੀ ਇਹ ਗੱਲ ਸੁਣ ਕੇ ਤਾਂ ਮਿੰਦੋ ਚ ਮਰੀ ਪਈ ਚ ਜਾਨ ਆ ਗਈ। ਜਰਾ ਦੁਬਾਰੇ ਬੋਲਿਓ, ਸਾਡਾ ਹੱਕ ਪਾਲੀ ਸਾਹਿਬ, ਦੁਬਾਰਾ ਕਿਹੋ, ਸਾਡਾ ਹੱਕ
ਇੱਥੇ ਰੱਖ। ਇੱਥੇ ਰੱਖ।
ਬੂ ਮੈਂ ਮਰ ਜਾ, ਵੇ ਤੂੰ ਤਾਂ ਐ ਕਹਿੰਦਾ ਬਾਹਲਾ ਹੀ ਸੋਹਣਾ ਲੱਗਦਾ। ਇੱਕ ਵਾਰ ਮਿੰਦੋ ਦੇ ਕਹਿਣ ਤੇ ਫੇਰ ਕਹੀਂ, ਸਾਡਾ ਹੱਕ ਸਾਡਾ ਹੱਕ ਸਾਡਾ ਹੱਕ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ।
ਨੀ ਮਿੰਦੋ ਮਰ ਜਾਣੀ ਐ, ਕਿਤੇ ਤੂੰ ਸੁਪਨਾ ਤਾਂ ਨਹੀਂ ਦੇਖੀ ਜਾਂਦੀ? ਨਹੀਂ ਨਹੀਂ, ਸੁਪਨਾ ਨਹੀਂ ਹੈਗਾ, ਇਹ ਤਾਂ ਸੱਚ ਆ। ਦੱਬ ਕੇ ਮਾਰ ਲਿਆ। ਪਾਲੀ ਸਾਹਿਬ, ਤੁਸੀਂ ਮਿੰਦੋ ਦੇ ਫੈਸਲੇ ਨਾਲ ਕਿਵੇਂ ਸਹਿਮਤ ਹੋਗੇ?
ਉਹ ਮਿੰਦੋ, ਇੱਕ ਨੂੰ ਤਾਂ ਸਹਿਮਤ ਹੋਣਾ ਹੀ ਪੈਣਾ ਸੀ, ਜਾਂ ਤੈਨੂੰ ਤੇ ਜਾਂ ਮੈਨੂੰ। ਤੂੰ ਤਾਂ ਮੇਰੇ ਨਾਲ ਸਹਿਮਤ ਹੋਈ ਨਹੀਂ, ਫਿਰ ਮੈਂ ਸੋਚਿਆ ਮੈਂ ਹੀ ਮਿੰਦੋ ਨਾਲ ਸਹਿਮਤ ਹੋ ਜਾਂਦਾ।
ਵੇ ਪਾਲੀ ਸਿਆਂ, ਕਿਤੇ ਅੱਜ ਸੂਰਜ ਤਾਂ ਨਹੀਂ ਟੁੱਟ ਪੈਣਾ ਇਧਰੋਂ ਚੜਿਆ?
ਉਹ ਨਹੀਂ ਮਿੰਦੋ, ਸੂਰਜ ਆਪਦੀ ਜਗ੍ਹਾ ਸਹੀ ਚੜਿਆ, ਮੈਂ ਵੀ ਆਪਦੀ ਜਗ੍ਹਾ ਸਹੀ ਆ ਤੇ ਤੂੰ ਵੀ ਆਪਦੀ ਜਗ੍ਹਾ।
ਸਹੀ ਆ, ਮੈਂ ਆਪਦੀ ਜਗ੍ਹਾ ਸਹੀ ਆ, ਪਰ ਪਾਲੀ ਸਿਆਂ ਅੱਜ ਮੈਂ ਬਾਹਲੀ ਖੁਸ਼ ਆ। ਅੱਜ ਮੈਂ ਇੰਨੀ ਖੁਸ਼ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਅੱਜ ਮੈਂ ਕਿੰਨੀ ਖੁਸ਼ ਆ। ਮੈਂ ਬਹੁਤ ਖੁਸ਼ ਆ ਅੱਜ। ਅੱਜ ਤਾਂ ਮੈਂ ਆਪਦੇ ਨਾਂ ਜ਼ਮੀਨ ਕਰਵਾ ਕੇ ਮੋੜੂੰ। ਤੁਸੀਂ ਜਲਦੀ ਕਰੋ, ਤੁਹਾਡਾ ਕੀ ਪਤਾ ਕਦੋਂ ਇਰਾਦਾ ਬਦਲ ਲਊ।
ਉਹ ਮਿੰਦੋ, ਮੈਂ ਆਪਦਾ ਇਰਾਦਾ ਕਾਹਦਾ ਬਦਲਣਾ ਹੈ? ਮੈਨੂੰ ਤਾਂ ਜਿਵੇਂ ਅਕਾਲ ਪੁਰਖ ਕਹੀ ਜਾਂਦਾ, ਮੈਂ ਉਵੇਂ ਕਰੀ ਜਾਂਦਾ।
ਵੇ ਮੈਂ ਵੀ ਉਵੇਂ ਕਰਦੀ ਆ ਜਿਵੇਂ ਵਾਹਿਗੁਰੂ ਅਕਾਲ ਪੁਰਖ ਕਹਿੰਦਾ, ਪਰ ਅੱਜ ਤਾਂ ਮੈਨੂੰ ਬਾਹਲਾ ਚਾਅ, ਮੇਰੇ ਜਵਾਕਾਂ ਕੋਲ 2-2 ਕਿੱਲੇ ਜ਼ਮੀਨ ਦੇ ਹੋ ਜਾਣਗੇ। ਬੂ ਮੈਂ ਮਰ ਜਾ। ਚੱਲ ਪਾਲੀ ਸਿਆਂ, ਕਰ ਮੋਟਰਸਾਈਕਲ ਸਟਾਰਟ, ਚੱਲੀਏ ਫਿਰ। ਸਿਆਣੇ ਕਹਿੰਦੇ ਹੁੰਦੇ ਨੇ ਸ਼ੁਭ ਕੰਮ 'ਚ ਦੇਰ ਨਹੀਂ ਕਰਨੀ ਚਾਹੀਦੀ।
ਸੋਚ ਲਾ ਮਿੰਦੋ, ਫੇਰ ਨਾ ਤੂੰ ਮੈਨੂੰ ਕਹੀਂ ਕਿ ਮੈਂ ਤੈਨੂੰ ਸਮਝਾਇਆ ਨਹੀਂ।
ਨਾ ਨਾ, ਭਲਾ ਮੈਂ ਕਿਉਂ ਕਹੂੰਗੀ? ਨਾਲੇ ਇੱਥੇ ਖੜੇ ਤੁਸੀਂ ਹੋਰ ਹੀ ਨਾ ਗੱਲਾਂ ਮਾਰੀ ਜਾਓ, ਸ਼ੁਭ ਸ਼ੁਭ ਬੋਲੋ। ਜਿਹੜੇ ਕੰਮ ਪਿੱਛੇ ਮਿੰਦੋ ਅੱਧੀ ਬੁੜੀ ਹੋ ਗਈ, ਭਲਾ ਉਹਦੇ ਪਿੱਛੇ ਮੈਂ ਕਿਉਂ ਕਹੂੰਗੀ ਵੀ ਤੁਸੀਂ ਮੈਨੂੰ ਸਮਝਾਇਆ ਨਹੀਂ? ਸਗੋਂ ਸਿਆਣੇ ਨੇ ਸੱਚ ਹੀ ਕਿਹਾ, ਜਿਹੜਾ ਕੰਮ ਜਦੋਂ ਬਣਨਾ ਉਦੋਂ ਹੀ ਬਣਨਾ। ਇੱਕ ਗੱਲ ਸਿਆਣੇ ਹੋਰ ਵੀ ਕਹਿੰਦੇ ਹੁੰਦੇ ਨੇ, ਜਦੋਂ ਕੰਮ ਬਣਨਾ ਹੋਵੇ ਸਾਰਿਆਂ ਦੇ ਮੂੰਹ ਸਿੱਧੇ ਹੋ ਜਾਂਦੇ ਨੇ। ਲੈ ਆਪਦੇ ਤੇ ਹੀ ਦੇਖ ਲਓ, ਅੱਗੇ ਤੁਸੀਂ ਹਰ ਗੱਲ 'ਚ ਮੇਰੀ ਚਨੰਨਾ ਮਾਰਦੇ ਤੇ ਅੱਜ ਦੇਖ ਲਾ ਝੱਟ ਤਿਆਰ ਹੋ ਗਏ। ਇੱਥੋਂ ਹੀ ਪਤਾ ਲੱਗਦਾ ਵੀ ਰੱਬ ਆਪਣੇ ਨਾਲ ਆ। ਤੇ ਹੁਣ ਜਲਦੀ ਕਰੋ, ਮੋਟਰਸਾਈਕਲ ਸਟਾਰਟ ਕਰੋ ਤੇ ਚੱਲੀਏ।
ਚੱਲ ਵੀ ਗੁਰਪਾਲ ਸਿੰਘ ਉਰਫ ਪਾਲੀ ਸਿਆਂ, ਜਿਵੇਂ ਉਸ ਵਾਹਿਗੁਰੂ ਅਕਾਲ ਪੁਰਖ ਦਾ ਹੁਕਮ ਹੈ ਬਜਾਈ ਚੱਲ। ਹੋਣਾ ਤਾਂ ਉਵੇਂ ਹੀ ਆ ਜਿਵੇਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮਨਜ਼ੂਰ ਹੋਇਆ। ਬਾਕੀ ਤਾਂ ਗੱਲਾਂ ਸਾਰੀਆਂ ਐਵੇਂ ਹੀ ਆ।
ਉਹ ਗੁਰਪਾਲ ਸਿੰਘ ਜੀ, ਇੱਥੇ ਹੀ ਸ਼ੁਭ ਸਮਾਂ ਖਰਾਬ ਕਰੀ ਜਾਓਗੇ ਕਿ ਚੱਲੋਗੇ ਵੀ?
ਉਹ ਚੱਲਦਾ ਮਿੰਦੋ, ਚੱਲਦਾ, ਚੱਲ।
ਚਲੋ।
ਲੈ ਵੀ ਹੁਣ ਨਹੀਂ ਟੁੱਟਦਾ, ਇਹ ਤਾਂ ਹੋ ਗਿਆ ਪੱਕਾ ਕੰਮ। ਅਹਿਮਦ, ਹੋਰ ਅਹਿਮਦ, ਕੀ ਹਾਲ ਆ?
ਠੀਕ ਆ ਜੀਤੇ ਬਾਈ, ਠੀਕ ਆ।
ਖੜ ਜਾ ਖੜ ਜਾ, ਹੋਣਾ ਤੇਰੇ ਕੋਲੇ। ਓ ਬੱਲੇ ਬੱਲੇ ਬੱਲੇ। ਹੋਰ ਅਹਿਮਦ, ਕੱਲ ਘਰੇ ਗਿਆ ਸੀ ਮੈਂ, ਕਿਵੇਂ ਜਿੰਦਾ ਲੱਗਿਆ ਪਿਆ ਸੀ ਆਪਣੇ?
ਹਾਂ ਜੀਤੇ ਬਾਈ, ਗਏ ਵੇ ਸੀ, ਮੈਂ ਤੇ ਸਰਬੀ ਮਿੰਦੋ ਭੈਣ ਕੋਲੇ ਗਏ ਸੀ।
ਉਹ ਕਿਵੇਂ ਸੁੱਕ ਨਾਲ ਹੀ ਗਏ ਸੀ?
ਬਸ ਪੁੱਛ ਨਾ ਜੀਤੇ ਬਾਈ।
ਕਿਉਂ, ਕੀ ਗੱਲ ਹੋ ਗਈ?
ਆ ਜੋ ਕੁਛ ਵੀ ਚੱਲ ਰਿਹਾ ਨਾ ਸੰਸਾਰ 'ਚ, ਉਹ ਸਹੀ ਨਹੀਂ। ਸਰਬਜੀਤ ਦੀ ਭੂਆ ਦੀ ਜਠਾਣੀ ਦੀ ਨੂੰਹ ਨੇ ਆਪਦੇ ਪੇਕਿਆਂ ਤੋਂ ਆਪਦੇ ਹਿੱਸੇ ਦੀ ਜ਼ਮੀਨ ਜਾਇਦਾਦ ਮੰਗ ਲਈ। ਇੱਕ ਆ ਆਪਣੀ ਭੂਆ ਵਾਲੀ ਗੱਲ, ਕੁਛ ਹੋਰ ਆਲੇ ਦੁਆਲੇ ਇਹੋ ਜਿਹੀਆਂ ਘਟਨਾਵਾਂ ਬਾਰੇ ਸਰਬਜੀਤ ਨੂੰ ਪਤਾ ਚੱਲ ਗਿਆ। ਹੁਣ ਔਰਤ ਪਤਲੇ ਮਨ ਦੀ ਹੁੰਦੀ ਆ, ਉਹ ਇਸੇ ਗੱਲ ਨੂੰ ਸੋਚ-ਸੋਚ ਕੇ ਬਾਹਲੀ ਟੈਨਸ਼ਨ ਲਈ ਬੈਠੀ ਆ।
ਓਏ ਹਾਂ ਅਹਿਮਦ ਬਾਈ, ਆਪਣੇ ਆਲੇ ਦੁਆਲੇ ਜੋ ਵਾਪਰਦਾ ਉਹ ਆਪਣੇ ਮਨ ਤੇ ਅਸਰ ਤਾਂ ਕਰਦਾ ਹੀ ਆ, ਖਾਸ ਕਰਕੇ ਔਰਤਾਂ ਦੇ ਮਨ ਤੇ। ਔਰਤਾਂ ਦੇ ਮਨ ਤੇ ਤਾਂ ਬਹੁਤਾ ਹੀ ਅਸਰ ਕਰਦਾ।
ਹਾਂ ਜੀਤੇ ਬਾਈ, ਸਰਬਜੀਤ ਨੂੰ ਖਾਮਖਾ ਡਰ ਪੈਦਾ ਹੋ ਗਿਆ ਕਿ ਕਿਤੇ ਸਾਡੀ ਮਿੰਦੋ ਭੈਣ ਸਾਡੇ ਤੋਂ ਆਪਦਾ ਜ਼ਮੀਨ ਦਾ ਹਿੱਸਾ ਨਾ ਮੰਗ ਲੇ। ਬਸ ਇਸੇ ਗੱਲ ਨੂੰ ਲੈ ਕੇ ਸਾਰਾ ਦਿਨ ਸੋਚਦੀ ਰਹਿੰਦੀ ਸੀ। ਫਿਰ ਉਹਨੇ ਇਹਦੇ ਬਾਰੇ ਮੇਰੇ ਨਾਲ ਗੱਲ ਕੀਤੀ। ਮੈਂ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਗੱਲ ਉਹਦੇ ਮਨ 'ਚ ਘਰ ਕਰ ਗਈ ਕਿ ਕਿਵੇਂ ਨਾ ਕਿਵੇਂ ਮਿੰਦੋ ਭੈਣ ਤੋਂ ਅਸੀਂ ਇਹ ਜ਼ਮੀਨ ਆਪਦੇ ਨਾਂ ਕਰਵਾ ਲਈਏ।
ਉਹ ਸਿਆਣੇ ਨਹੀਂ ਕਹਿੰਦੇ ਹੁੰਦੇ, ਦੁੱਧ ਦਾ ਫੂਕਿਆ ਲੱਸੀ ਵੀ ਫੂਕ ਮਾਰ ਮਾਰ ਕੇ ਪੀਂਦਾ। ਆਲੇ ਦੁਆਲੇ ਦੀਆਂ ਘਟਨਾਵਾਂ ਦਾ ਤੇਰੇ ਘਰ ਵਾਲੀ ਤੇ ਅਸਰ ਹੋ ਗਿਆ। ਭਾਵੇਂ ਕਿ ਤੇਰੇ ਘਰਾਂ ਵਾਲੀ ਆਪਦੀ ਜਗ੍ਹਾ ਪੂਰੀ ਸਹੀ ਆ, ਪਰ ਮੈਨੂੰ ਮਿੰਦੋ ਭੈਣ ਇਹੋ ਜਿਹੀ ਲੱਗਦੀ ਨਹੀਂ।
ਹਾਂ ਜੀਤੇ ਬਾਈ, ਇਹ ਗੱਲ ਮੈਂ ਸਰਬਜੀਤ ਨੂੰ ਸਮਝਾਈ ਸੀ, ਪਰ ਉਹੀ ਗੱਲ, ਔਰਤ ਆਪਦੇ ਹਿਸਾਬ ਨਾਲ ਸੋਚਦੀ ਹੈ।
ਇਹ ਤਾਂ ਹੈ। ਫਿਰ ਕੱਲ ਗਏ ਸੀ ਮਿੰਦੋ ਭੈਣ ਕੋਲੇ, ਕੀ ਬਣਿਆ?
ਉਹ ਬਾਨਾ ਕੀ ਸੀ, ਘਰੋਂ ਦਾ ਮਨ ਪੂਰਾ ਕਰੜਾ ਕਰਕੇ ਗਏ ਸੀ ਕਿ ਜਾਣ ਸਾਰ ਮਿੰਦੋ ਭੈਣ ਨੂੰ ਬਹਾਨਾ ਲਾ ਕੇ ਕਹਿ ਦਾਂਗੇ ਕਿ ਜ਼ਮੀਨ ਸਾਡੇ ਨਾਂ ਕਰਵਾ ਦੇ, ਪਰ
ਪਰ ਕੀ?
ਉਹ ਬਸ ਨਾਂ ਦਾ ਹੀ ਹਿੰਮਤ ਨਿਕਲਿਆ। ਉਹ ਜ਼ਮੀਨ ਆਪਦੇ ਨਾਂ ਕਰਾਉਣ ਬਾਰੇ ਉਹ ਮਿੰਦੋ ਭੈਣ ਨੂੰ ਕਹਿਣ ਦੀ ਹਿੰਮਤ ਹੀ ਨਹੀਂ ਪਈ।
ਹਿੰਮਤ ਸਿਆ, ਖੂਨ ਦਾ ਰਿਸ਼ਤਾ ਅਸਲ 'ਚ ਅਨਮੋਲ ਆ। ਇਹ ਤਾਂ ਲੋਕ ਲਾਲਚਾਂ 'ਚ ਪੈ ਕੇ ਇਸ ਰਿਸ਼ਤੇ ਨੂੰ ਦਾਗ ਲਾ ਰਹੇ ਆ।
ਗੱਲ ਤਾਂ ਜੀਤੇ ਬਾਈ ਤੇਰੀ ਵੀ ਸਹੀ ਹੈ। ਪਹਿਲਾਂ ਮੈਨੂੰ ਲੱਗਦਾ ਸੀ ਕਿ ਜ਼ਮੀਨ ਵੱਧ ਕੀਮਤੀ ਹੈ, ਫਿਰ ਮੈਨੂੰ ਅਹਿਸਾਸ ਹੋਇਆ ਕਿ ਜ਼ਮੀਨ ਨਾਲੋਂ ਵੱਧ ਕਿਤੇ ਕੀਮਤੀ ਰਿਸ਼ਤੇ ਹੈ। ਬਸ ਫਿਰ ਬਰੰਗ ਚਿੱਠੀਆਂ ਨੂੰ ਵਾਪਸ ਮੁੜਿਆ ਏ।
ਹਿੰਮਤ ਸਿਆਂ, ਕੁਦਰਤ ਬੜੀ ਬਲਵਾਨ ਆ। ਜਿਹੜਾ ਆਪਾਂ ਆਪਦੇ ਦਿਮਾਗ ਨਾਲ ਸੋਚ ਸਮਝ ਕੇ ਕਰੀਏ ਨਾ, ਉਹ ਤਾਂ ਹੋ ਸਕਦਾ ਗਲਤ ਹੋ ਜੇ, ਪਰ ਜਿਹੜਾ ਕੁਦਰਤ ਕਰਦੀ ਹੈ ਉਹ 100% ਸਹੀ ਹੁੰਦਾ। ਤੂੰ ਦੇਖ ਲਈ, ਜਦੋਂ ਆਪਾਂ ਵਾਹਿਗੁਰੂ ਅਕਾਲ ਪੁਰਖ ਤੇ ਨਿਰਭਰ ਹੋ ਜਾਈਏ ਨਾ, ਫਿਰ ਫਿਕਰ ਆਪਣਾ ਨਹੀਂ ਰਹਿ ਜਾਂਦਾ, ਉਸ ਵਾਹਿਗੁਰੂ ਅਕਾਲ ਪੁਰਖ ਦਾ ਬਣ ਜਾਂਦਾ।
ਹਾਂ।
ਬਈ ਜਿਹੜਾ ਬੰਦਾ ਉਸ ਵਾਹਿਗੁਰੂ ਅਕਾਲ ਪੁਰਖ ਦੇ ਭਰੋਸੇ ਬੈਠਾ ਨਾ, ਉਹ ਕਦੀ ਵੀ ਜ਼ਿੰਦਗੀ 'ਚ ਡੋਲਦਾ ਨਹੀਂ। ਤੇ ਬਾਕੀ ਸਾਡੇ ਪੁਰਾਣੇ ਬਜ਼ੁਰਗਾਂ ਨੇ ਜਿਹੜੇ ਵੀ ਰੀਤੀ ਰਿਵਾਜ ਬਣਾਏ ਆ, ਬਹੁਤ ਹੀ ਸੋਚ ਸਮਝ ਕੇ ਬਣਾਏ ਆ, ਤੇ ਅਸੀਂ ਸਾਡੇ ਬਜ਼ੁਰਗਾਂ ਦੇ ਬਣਾਏ ਰੀਤੀ ਰਿਵਾਜਾਂ ਦਾ ਪੂਰਾ ਸਤਿਕਾਰ ਕਰਦੇ ਹਾਂ। ਇੱਕ ਗੱਲ ਹੋਰ, ਜੇਕਰ ਸਾਡੇ ਬਜ਼ੁਰਗਾਂ ਨੇ ਇਹ ਗੱਲ ਕਹੀ ਹੈ ਕਿ ਧੀ ਦਾ ਅਸਲੀ ਘਰ ਉਹਦਾ ਸਹੁਰੇ ਘਰ ਹੈ, ਤਾਂ ਇਹ ਬਿਲਕੁਲ ਸੱਚ ਹੈ ਤੇ ਸੱਚ ਹੀ ਰਹਿਣਾ।
ਹਾਂ ਜੀਤੇ ਬਾਈ, ਸਾਡੇ ਬਜ਼ੁਰਗਾਂ ਨੇ ਰੀਤੀ ਰਿਵਾਜ ਬਹੁਤ ਵਧੀਆ ਬਣਾਏ ਆ ਤੇ ਅਸੀਂ ਉਹਨਾਂ ਰੀਤੀ ਰਿਵਾਜਾਂ ਦਾ ਪੂਰਾ ਸਤਿਕਾਰ ਕਰਦੇ ਹਾਂ।
ਹਾਂ ਹਿੰਮਤ ਬਾਈ, ਇਹ ਤਾਂ ਹੈ। ਚੱਲ ਬਾਈ, ਮੈਂ ਪਾਣੀ ਛੱਡਿਆ ਸੀ, ਕਿਆਰਾਂ ਦੇਖ ਲਾਂ, ਲੱਗਣ ਵਾਲਾ ਹੋਊਗਾ।
ਚੱਲ ਚੰਗਾ।
ਠੀਕ ਹੈ ਬਾਈ।
ਇਹਨੂੰ ਕੀ ਹੋ ਗਿਆ?
ਇਹਨੂੰ ਕੀ ਹੋ ਗਿਆ ਹੁਣ? ਕਿਤੇ ਤੇਲ ਤਾਂ ਨਹੀਂ ਮੁੱਕ ਗਿਆ?
ਨਾ ਤੇਲ ਮੁੱਕਣ ਨੂੰ ਇਹ ਕਿਹੜਾ ਮੋਟਰਸਾਈਕਲ ਹੈ ਵੀ ਹਝੋਕੇ ਮਾਰ ਮਾਰ ਖੜ ਗਿਆ।
ਦੇਖੋ ਇਹਨੂੰ ਕੀ ਹੋ ਗਿਆ, ਨੇੜੇ ਤੇੜੇ ਮੈਨੂੰ ਕੋਈ ਸ਼ਹਿਰ ਵੀ ਨਹੀਂ ਲੱਗਦਾ, ਪਿੰਡਾਂ 'ਚ ਤਾਂ ਕੋਈ ਮਿਸਤਰੀ ਵੀ ਨਹੀਂ ਮਿਲਣਾ।
ਉਹ ਬਾਬਾ, ਮੈਂ ਅੱਗੇ ਹੀ ਪਰੇਸ਼ਾਨ ਐ, ਉੱਤੋਂ ਇਹੋ ਜਿਹੀਆਂ ਗੱਲਾਂ ਨਾ ਕਰ।
ਪਾਪਾ, ਮੇਰੀ ਵੀ ਗੱਲ ਸੁਣ ਲਓ।
ਪੁੱਤ ਹਰਜੋਤ, ਤੇਰੀ ਹੀ ਗੱਲ ਸੁਣ ਰਿਹਾ ਸੀ, ਹੁਣ ਮੈਨੂੰ ਗੱਡੀ ਦੇਖ ਲੈਣ ਦੇ, 2 ਮਿੰਟ ਚੁੱਪ ਕਰਕੇ ਬੈਠ। ਮੈਂ ਪਹਿਲਾਂ ਹੀ ਕਿਹਾ ਸੀ ਘਰੋਂ ਤੁਰਨ ਲੱਗਾ ਨੰਨਾ ਨਾ ਪਾਇਆ ਕਰ।
ਚਲੋ ਜੀ, ਹੁਣ ਤੁਸੀਂ ਗੱਡੀ ਨੂੰ ਦੇਖ ਲਓ ਕੀ ਹੋ ਗਿਆ, ਮੈਨੂੰ ਤਾਂ ਇਹ ਰਸਤਾ ਸੁਨਸਾਨ ਜਿਹਾ ਲੱਗੀ ਜਾਂਦਾ।
ਕੋਈ ਨਾ ਗਗਨ, ਮੈਂ ਦੇਖਦਾ ਕੀ ਹੋਇਆ ਇਹਨੂੰ, ਕਈ ਵਾਰੀ ਤਾਰ ਤੂਰੀ ਢਿੱਲੀ ਹੁੰਦੀ ਹੈ ਕੋਈ।
ਹਾਂਜੀ ਹਾਂਜੀ, ਤੁਸੀਂ ਮਾੜਾ ਜਿਹਾ ਛੇਤੀ ਦੇਖ ਲਓ।
ਇਹਨੇ ਵੀ ਅੱਜ ਹੀ ਖਰਾਬ ਹੋਣਾ।
ਆਹ ਵੀ ਸਹੀ ਹੈ, ਆਹ ਤਾਂ ਸਹੀ ਲੱਗਦੀ ਹੈ, ਆਹ ਵੀ ਕਰੜੀ ਹੈ। ਆਹ ਤਾਰਾਂ ਤੂਰਾਂ ਜਿਹੀਆਂ ਤਾਂ ਸੱਟ ਲੱਗਦੀਆਂ, ਪਰ ਇਹਨੂੰ ਪਤਾ ਨਹੀਂ ਕੀ ਹੋ ਗਿਆ। ਆਹ ਵੀ ਸਹੀ ਲੱਗਦੀ ਹੈ, ਆਹ ਵੀ ਠੀਕ ਲੱਗਦੀ ਹੈ, ਆਹ ਤਾਂ ਠੀਕ ਲੱਗਦੀ ਹੈ, ਆਹ ਵੀ ਸਹੀ ਲੱਗਦੀ ਹੈ, ਆਹ ਤਾਂ ਸਹੀ ਲੱਗਦੀ ਹੈ, ਆਹ ਵੀ ਠੀਕ ਹੈ।